ਸ਼ਾਂਤੀ ਮਿਲੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈਕਾਰਾ ਗਜਾਵੇ ਸੋ ਨਿਹਾਲ ਹੋ ਜਾਵੇ, ਧੰਨ ਗੁਰੂ ਗ੍ਰੰਥ ਸਾਹਿਬ ਦੇ ਮਨ ਨੂੰ ਭਾਵੇ। ਸਤਿ ਸ੍ਰੀ ਅਕਾਲ। ਨਿਹਾਲ ਹੋ ਜਾਵੇ, ਗੁਰੂ ਗ੍ਰੰਥ ਸਾਹਿਬ ਦੇ ਮਨ ਨੂੰ ਭਾਵੇ। ਸਤਿ ਸ੍ਰੀ ਅਕਾਲ। ਜੈਕਾਰਾ ਗਜਾਵੇ ਸੋ ਨਿਹਾਲ ਹੋ ਜਾਵੇ, ਗੁਰੂ ਹਰਗੋਬਿੰਦ ਸਾਹਿਬ ਦੇ ਮਨ ਨੂੰ ਭਾਵੇ। ਸਤਿ ਸ੍ਰੀ ਅਕਾਲ।
ਬਹਿ ਜਾਓ ਯਾਰ, ਬਹਿ ਜਾਓ ਆਰਾਮ ਨਾਲ ਬਹਿ ਜਾਓ।
ਗੱਲ ਤੇ ਨਾਟਕ ਆ, ਕਿੰਨੇ ਨਾਟਕ ਕਰਨ ਡਿਆ ਬੰਦਾ ਇਹ ਜਿਹੜਾ ਚਵਲਾ ਬੰਦਾ ਇਹ।
ਜੈਕਾਰਾ ਗਜਾਵੇ ਸੋ ਨਿਹਾਲ ਹੋ ਜਾਵੇ, ਧੂੜ ਦੇ ਨਿਸ਼ਾਨਾਂ ਨੂੰ ਭਾਵੇ। ਸਤਿ ਸ੍ਰੀ ਅਕਾਲ।
ਗੁਰੂ ਮਹਾਰਾਜ ਦੀ ਹਜ਼ੂਰੀ 'ਚ ਬਹਿ ਜਾਓ।
ਮੈਂ ਨਹੀਂ, ਉਹ ਗੱਲਾਂ ਤੁਸੀਂ ਬੋਲਣਾ ਹੀ ਰੋਕ ਸਕਦੇ ਹੋ ਜੋ ਗੱਲਾਂ ਕਰਨ ਡਿਆ।
ਧੂੜ ਦੇ ਨਿਸ਼ਾਨ ਪੰਥ ਮਹਾਰਾਜ ਦੇ ਦੇ ਦੀਵਾਨ ਰਹਿ ਪੰਥ ਮਹਾਰਾਜ ਦੇ ਧੂੜ ਦੇ ਨਿਸ਼ਾਨ ਰਹਿ।
ਗੱਲਾਂ ਗੱਲਾਂ ਨਹੀਂ ਕਰਦਾ ਤੂੰ। ਮਰਜ਼ੀ ਕਰੋ, ਫ੍ਰੀ ਖਾਓ। ਇਹਨੂੰ ਹੁਣੇ ਹੀ ਤੋੜਦਾ, ਹੁਣੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਹੈੱਡ ਗ੍ਰੰਥੀ ਬਾਬਾ ਕਸ਼ਮੀਰ ਸਿੰਘ ਯੂ ਐਸ ਏ, ਗੁਰਦੁਆਰਾ ਸਿੰਘ ਸਭਾ ਸਿਲਵਿਸ ਇਲੀਨੋਇਸ ਵਿੱਚ ਅੱਜ ਡੇਢ ਵਜੇ ਜੋ ਦੋਸ਼ੀਆਂ ਨੇ ਨਿਸ਼ਾਨ ਸਾਹਿਬ ਤੋਂ ਉੱਤੋਂ ਪੰਜ ਫੁੱਟ ਦਾ ਤੀਰ ਲਾਇਆ, ਨੀਲਾ ਨਿਸ਼ਾਨ ਝੁਲਾਇਆ, ਉਹ ਲਾਹ ਕੇ ਪੀਲਾ ਚੜਾ ਦਿੱਤਾ। ਇੱਥੇ ਦਸ ਦਸ ਫੁੱਟ ਦੇ ਪੰਦਰਾਂ ਵੀਹ ਨਿਸ਼ਾਨ ਸਾਹਿਬ ਲੱਗੇ, ਉਹ ਪੁੱਟ ਕੇ ਲੈ ਗਏ। ਵੀਹ ਝੰਡੀਆਂ ਲੱਗੀਆਂ, ਪੁੱਟ ਕੇ ਲੈ ਗਏ। ਹਜ਼ੂਰੀ ਚੋਂ ਪੁੱਟ ਕੇ ਲੈ ਗਏ ਦਸ, ਜਿਹੜੇ ਚਾਰ ਨਿਸ਼ਾਨ ਲੱਗੇ ਸੀ। ਅੱਜ ਕੀ ਹੋਇਆ ਕਿ ਜਦੋਂ ਮੁੱਖ ਵਾਕ ਦੀ ਕਥਾ ਕਰਨ ਡਏ, ਕਥਾ ਕਰਦਿਆਂ ਕਰਦਿਆਂ ਜਿਹੜੇ ਦੋਸ਼ੀ ਸੀ, ਜਿਨ੍ਹਾਂ ਨੇ ਬੇਅਦਬੀ ਕੀਤੀ ਨਿਸ਼ਾਨ ਸਾਹਿਬਾਂ ਦੀ, ਉਹ ਮੇਰੇ ਤਾਬਿਆ ਬੈਠਿਆਂ ਗਲ ਪੈ ਗਏ ਆਣ ਕੇ, ਜਿਨ੍ਹਾਂ ਨੇ ਬੜਾ ਵੱਡਾ ਨਰਾਦਰ ਕੀਤਾ ਕਿ ਗੁਰੂ ਸਾਹਿਬ ਦੀ ਹਜ਼ੂਰੀ 'ਚ ਆਣ ਕੇ ਉਹ ਹਮਲਾ ਕਰਨ ਆਏ। ਪਰ ਗੁਰੂ ਸਾਹਿਬ ਨੇ ਛੇਵੇਂ ਪਾਤਸ਼ਾਹ ਸ਼ਸਤਰ ਦਿੱਤੇ ਆ ਤੇ ਦਾਸ ਕੋਲ ਸ਼ਸਤਰ ਹੈਗਾ ਸੀ, ਜੋ ਉਸ ਵੇਲੇ ਉਹ ਸ਼ਸਤਰ ਲੈ ਕੇ ਆਪਣੀ ਜਿਹੜੀ ਉਹ ਸੇਫਟੀ ਕੀਤੀ ਤੇ ਗੁਰੂ ਸਾਹਿਬ ਦੀ ਬੇਅਦਬੀ ਬਚਾਈ, ਨਹੀਂ ਤੇ ਗੁਰੂ ਗ੍ਰੰਥ ਸਾਹਿਬ ਨਰਾਦਰ ਹੋ ਜਾਣਾ ਸੀ। ਇਹ ਉੱਤੇ ਮੈਨੂੰ ਅਟੈਕ ਕਰਨ ਆਏ ਸਾਰੇ ਬੰਦੇ ਤੇ ਗੁਰੂ ਸਾਹਿਬ ਨੇ ਐਸੀ ਕਿਰਪਾ ਕੀਤੀ ਕਿ ਉਹ ਜੋ ਸ੍ਰੀ ਸਾਹਿਬ ਦੇ ਨਾਲ ਆਪਣਾ ਬਚਾਅ ਕੀਤਾ। ਤੇ ਸੰਗਤਾਂ ਨੂੰ ਬੇਨਤੀ ਆ ਕਿ ਇਹ ਜਿਹੜੇ ਦੋਸ਼ੀ ਹਨ, ਨਗਿੰਦਰ ਸਿੰਘ, ਚਰਨਜੀਤ ਸਿੰਘ, ਦਲਬੀਰ ਸਿੰਘ, ਨਿਰਮਲ ਸਿੰਘ ਤੇ ਹੋਰ ਜਿਹੜੇ ਕੋਈ ਸਾਥੀ ਇਹਨਾਂ ਦੇ ਨਾਲ ਜਿਨ੍ਹਾਂ ਨੇ ਬੇਅਦਬੀ ਕੀਤੀ ਨਿਸ਼ਾਨਾਂ ਦੀ, ਇਹਦਾ ਸਾਰਾ ਮਾਮਲਾ ਸ੍ਰੀ ਅਕਾਲ ਤਖਤ ਦਾ ਹੈ। ਬੁੱਢਾ ਦਲ ਛਿਆਨਵੇਂ ਕਰੋੜੀ ਉਹਨਾਂ ਦੇ ਕੋਲ ਹੈ। ਸਾਰਾ ਮਾਮਲਾ ਦਲਾਂ ਪੰਥਾਂ ਕੋਲ ਗਿਆ ਵਾ, ਉੱਥੋਂ ਛੇਤੀ ਹੀ ਕਾਰਵਾਈ ਹੋ ਜਾਣੀ ਆ। ਇਹ ਦੋਸ਼ੀ ਜਿਹੜੇ ਹਨ ਜਿਨ੍ਹਾਂ ਨੇ ਬੇਅਦਬੀ ਕੀਤੀ, ਜਿੰਨੇ ਚਿਰ ਇੱਥੇ ਮਹਾਰਾਜ ਦੇ ਮੀਰੀ ਪੀਰੀ ਦੇ ਦੋ ਨਿਸ਼ਾਨ ਸਾਹਿਬ ਝੁਲਾ ਕੇ ਮਾਫੀ ਨਹੀਂ ਮੰਗਦੇ, ਇਹਨਾਂ ਨੂੰ ਮਾਫੀ ਨਹੀਂ ਮਿਲਣੀ, ਨਾ ਕੋਈ ਗੁਰੂ ਘਰ ਦੇ ਵਿੱਚ ਇਹ ਕਿਸੇ ਪ੍ਰਕਾਰ ਦੀ ਵੀ ਸੇਵਾ ਕਰ ਸਕਦੇ ਹਨ। ਦੋਸ਼ੀ ਬਹੁਤ ਵੱਡੇ ਹਨ, ਨਿਸ਼ਾਨਾਂ ਦੀ ਬੇਅਦਬੀ ਕੀਤੀ। ਸੰਗਤ ਨੂੰ ਬੇਨਤੀ, ਆਵਾਜ਼ ਉਠਾਓ, ਸੱਚ ਦੇ ਪਹਿਰਾ ਦਿਓ। ਦਾਸ ਕਸ਼ਮੀਰ ਸਿੰਘ ਅੱਜ ਐਤਵਾਰ ਤਰੀਕ ਛੱਬੀ ਦਸ ਵੀਹ ਸੌ ਪੱਚੀ, ਇਹ ਗੁਰਦੁਆਰਾ ਸਿੰਘ ਸਭਾ ਸਿਲਵਿਸ, ਜਿੱਥੇ ਨਿਸ਼ਾਨ ਸਭਾ ਦੀ ਬੇਅਦਬੀ ਕੀਤੀ ਗਈ ਆ, ਤੇ ਅੱਜ ਕਮੇਟੀ ਵਾਲੇ ਦਾਸ ਨੂੰ ਮਾਰਨ ਵਾਸਤੇ ਆਏ, ਪਰ ਦਾਸ ਪਰਵਾਹ ਨਹੀਂ ਕਰਦਾ। ਸੰਗਤ ਨੂੰ ਮੈਂ ਅਪੀਲ ਕਰਦਾ ਅਮਰੀਕਾ ਦੇਸ਼ਾਂ ਵਿਦੇਸ਼ਾਂ ਨੂੰ ਕਿ ਨਿਸ਼ਾਨਾਂ ਦੀ ਬੇਅਦਬੀ ਹੋਣ ਲੱਗ ਪਈ ਜੇ। ਗੁਰੂ ਘਰ ਦੇ ਨਿਸ਼ਾਨ ਪੁੱਟ ਤੇ, ਬਾਹਰੋਂ ਬਾਰਾਂ ਨਿਸ਼ਾਨ ਪੁੱਟ ਤੇ, ਉੱਤੋਂ ਪੱਚੀ ਫੁੱਟ ਦੇ ਨਿਸ਼ਾਨ ਤੋਂ ਪੰਜ ਪੰਜ ਫੁੱਟ ਦਾ ਤੀਰ ਲਾ ਕੇ ਲੈ ਗਏ। ਤੇ ਅੱਜ ਉਹਨਾਂ ਨੇ ਬਹੁਤ ਇੱਥੇ ਗੁਰੂ ਕੀ ਹਜ਼ੂਰੀ ਅੰਦਰ ਅਹ, ਰੌਲਾ ਪਾਇਆ, ਕਿਹਾ ਕਿ ਤੂੰ ਬਾਹਰ ਆ, ਤੈਨੂੰ ਵੱਢ ਦਾਂਗੇ। ਮੈਨੂੰ ਕੋਈ ਪਰਵਾਹ ਨਹੀਂ ਆ, ਮੇਰਾ ਸਿਰ ਵੀ ਲੈ ਜੇ, ਕੋਈ ਪਰਵਾਹ ਨਹੀਂ। ਸੰਗਤ ਜੋ ਇਹ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਅਮਰੀਕਾ ਵਿਖੇ ਸਿਲਵਿਸ ਗੁਰਦੁਆਰਾ, ਜਿੱਥੋਂ ਦਾ ਪ੍ਰਧਾਨ ਜਸਵਿੰਦਰ ਸਿੰਘ ਜੱਸੀ, ਬੁੱਢੇ ਦਲ ਯੂ ਐਸ ਏ the incharge ਵਾ, ਬੁੱਢਾ ਦਲ ਵੀ ਨਹੀਂ ਬੋਲ ਰਿਹਾ ਪੰਜਾਬ ਤੋਂ ਕਿ ਨਿਸ਼ਾਨਾਂ ਦੀ ਬੇਅਦਬੀ ਹੋਈ ਹੈ। ਉਹਨੂੰ ਬੁੱਢਾ ਦਲ ਪੰਥ ਨੂੰ ਵੀ ਬੇਨਤੀ ਕਰਦਾ, ਦਲਾਂ ਪੰਥਾਂ ਨੂੰ ਵੀ, ਉਹ ਨਿਸ਼ਾਨਾਂ ਦੀ ਗੱਲ ਜੇ, ਨਿਸ਼ਾਨ ਕਿਸੇ ਦੀ ਨਹੀਂ ਜੇ, ਨਿਸ਼ਾਨ ਪੁੱਟ ਕੇ ਲੈ ਗਏ। ਦਾਸ ਕਸ਼ਮੀਰ ਸਿੰਘ, ਪਿੰਡ ਮੁੱਛਲ, ਭਾਈ ਬਲਬੀਰ ਸਿੰਘ ਸਤਕਾਰ ਕਮੇਟੀ ਵਾਲਿਆਂ ਦਾ ਭਰਾ ਛੋਟਾ, ਪੰਜ ਸਾਲ ਤੋਂ ਇਸ ਗੁਰੂ ਘਰ ਸੇਵਾ ਕਰ ਰਿਹਾ। ਇਹਨਾਂ ਕਮੇਟੀ ਵਾਲਿਆਂ ਨੇ ਇੰਨਾ ਤੰਗ ਕੀਤਾ, ਰਾਤ ਦਿਨ ਮਰਜ਼ਾਦਾ ਤੇ ਉਂਗਲਾਂ। ਵੀਹ ਸੌ ਬਾਈ ਚ ਵੀ ਬੇਅਦਬੀ ਕੀਤੀ, ਅਕਾਲ ਤਖਤ ਤੇ ਉਹ ਕੇਸ ਪਿਆ ਹੋਇਆ। ਹੁਣ ਮੇਰਾ ਪਰਿਵਾਰ ਜਿਹੜਾ ਉਹਨਾਂ ਨੂੰ ਧਮਕੀਆਂ ਦੇ ਰਿਹਾ ਹੈ। ਮੇਰੀ ਵਾਈਫ ਰਾਜਵੀਰ ਕੌਰ, ਮੇਰਾ ਵੱਡਾ ਬੇਟਾ ਗੁਰਲਾਲ ਸਿੰਘ, ਮੇਰਾ ਵਿਚਕਾਰਲਾ ਬੇਟਾ ਹਰਕੀਰਤ ਸਿੰਘ, ਗੁਰਪ੍ਰਤਾਪ ਸਿੰਘ ਬੇਟਾ ਛੋਟਾ, ਇਹਨਾਂ ਨੂੰ ਧਮਕੀਆਂ ਦੇ ਰਹੇ, ਤੁਹਾਨੂੰ ਮਾਰ ਦਾਂਗੇ ਜੇ ਤੁਸੀਂ ਨਿਸ਼ਾਨਾਂ ਦੀ ਗੱਲ ਕੀਤੀ। ਮੇਰੇ ਬੱਚੇ ਪੰਥ ਦੇ ਆ, ਜੇ ਇਹ ਕੁਰਬਾਨ ਹੋ ਜਾਣਗੇ ਕੋਈ ਗੱਲ ਨਹੀਂ ਆ। ਤੇ ਮੈਂ ਸੰਗਤਾਂ ਨੂੰ ਬੇਨਤੀ ਕਰਦਾ ਕਿ ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰੋ, ਇੱਥੇ ਖਾਲਸਾ ਪੰਥ ਇਕੱਠਾ ਹੋਵੇ, ਇਹਨਾਂ ਕੋਲੋਂ ਪਾਪੀਆਂ ਨੂੰ ਦੋ ਤੀਰ ਲਵਾਉਣੇ ਆਪਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਏਦਾਂ ਨਾ ਕਰਿਆ ਕਰੋ ਭਾਈ ਸਾਹਿਬ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਦੁਆਰਾ ਸਿੰਘ ਸਭਾ ਸਿਲਵਸ ਅਮਰੀਕਾ, ਜਿੱਥੇ ਭਾਈ ਕਸ਼ਮੀਰ ਸਿੰਘ ਪਿਛਲੇ ਚਾਰ ਸਾਲਾਂ ਤੋਂ ਨਿਸ਼ਕਾਮ ਗ੍ਰੰਥੀ ਦੀ ਸੇਵਾ ਨਿਭਾ ਰਹੇ ਨੇ, ਉਹ ਇੱਥੇ ਪੰਜਾਬ ਬੰਦੀ ਛੋੜ ਦਿਵਸ ਮਨਾਉਣ ਵਾਸਤੇ ਸ੍ਰੀ ਅੰਮ੍ਰਿਤਸਰ ਸਾਹਿਬ ਪਹੁੰਚੇ ਹੋਏ ਸਨ। ਮਗਰੋਂ ਨਗਿੰਦਰ ਸਿੰਘ ਤੇ ਉਹਨਾਂ ਦੇ ਹੋਰ ਸਾਥੀਆਂ ਨੇ ਉੱਥੇ ਗੁਰੂ ਘਰ ਵਿੱਚ ਜਿਹੜੇ ਨਿਸ਼ਾਨ ਲੱਗੇ ਸਨ ਉਹਨਾਂ ਦੀ ਬੇਅਦਬੀ ਕੀਤੀ ਹੈ ਤੇ ਗ੍ਰੰਥੀ ਸਿੰਘ ਦੇ ਜੋ ਤਾਬਿਆ ਬੈਠ ਕੇ ਹੁਕਮਨਾਮਾ ਸਾਹਿਬ ਦੀ ਕਥਾ ਵਿਚਾਰ ਕਰ ਰਹੇ ਸਨ, ਮੌਕੇ ਤੇ ਪਹੁੰਚ ਕੇ ਉਹਨਾਂ ਨੇ ਹੁੱਲੜਬਾਜ਼ੀ ਕੀਤੀ, ਗਾਲੀ ਗਲੋਚ ਕੀਤਾ ਤੇ ਗੁਰੂ ਘਰ ਦੇ ਵਿੱਚ ਇਸ ਤਰ੍ਹਾਂ ਉਹਨਾਂ ਨੇ ਬੇਅਦਬੀ ਕੀਤੀ ਆ। ਤੇ ਜਿਹੜੇ ਇਸ ਤਰ੍ਹਾਂ ਦੀ ਹੁੱਲੜਬਾਜ਼ੀ ਗੁਰੂ ਘਰ ਵਿੱਚ ਕਰ ਰਹੇ ਨੇ, ਉਹਨਾਂ ਦੇ ਬੱਚੇ ਸ਼੍ਰੀ ਹਰਿਮੰਦਰ ਸਾਹਿਬ ਦਾ ਜੋ ਸਕਰੀਨ ਦੇ ਉੱਪਰ ਤਸਵੀਰ ਚੱਲ ਰਹੀ ਆ ਤੇ ਉਹਦੇ ਅੱਗੇ ਗਿੱਧਾ ਤੇ ਭੰਗੜਾ ਪਾ ਰਹੇ ਨੇ। ਇਹ ਸਾਰੀਆਂ ਗੱਲਾਂ ਜਿਹੜੀਆਂ ਬਰਦਾਸ਼ਤ ਤੋਂ ਬਾਹਰ ਹੀ ਨੇ। ਸ਼੍ਰੀ ਅਕਾਲ ਤਖਤ ਸਾਹਿਬ ਅੱਜ ਸਤਿਕਾਰ ਕਮੇਟੀ ਵੱਲੋਂ ਇਹ ਮੰਗ ਪੱਤਰ ਦਿੱਤਾ ਗਿਆ ਕਿ ਇਹਨਾਂ ਵਿਅਕਤੀਆਂ ਦੇ ਖਿਲਾਫ ਬਣਦੀ ਕਾਰਵਾਈ ਜਿਹੜੀ ਆ ਉਹ ਕੀਤੀ ਜਾਵੇ ਔਰ ਇਹ ਭਾਈ ਕਸ਼ਮੀਰ ਸਿੰਘ ਦੇ ਪਰਿਵਾਰ ਨੂੰ ਵੀ ਧਮਕੀਆਂ ਦੇ ਰਹੇ ਨੇ ਤੇ ਸਰਕਾਰ ਕੋਲੋਂ ਵੀ ਆਪਾਂ ਮੰਗ ਕਰਦੇ ਹਾਂ ਵੀ ਇਹਨਾਂ ਵਿਅਕਤੀਆਂ ਦੇ ਖਿਲਾਫ ਕਾਰਵਾਈ ਕੀਤੀ ਜਾਵੇ ਤਾਂ ਕਿ ਅੱਗੇ ਤੋਂ ਕੋਈ ਇਸ ਤਰ੍ਹਾਂ ਦਾ ਵਿਅਕਤੀ ਜਿਹੜਾ ਹੈ ਉਹ ਇਸ ਤਰ੍ਹਾਂ ਦੀ ਬੇਅਦਬੀ ਕਰਨ ਦਾ ਹੀਆ ਨਾ ਕਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸ੍ਰੀ ਗੁਰੂ ਗ੍ਰੰਥ ਸਾਹਿਬ ਸਤਿਕਾਰ ਕਮੇਟੀ ਆਲ ਇੰਡੀਆ ਤੇ ਨਿਹੰਗ ਸਿੰਘ ਫੌਜਾਂ ਤੇ ਦਮਦਮੀ ਟਕਸਾਲ ਦੇ ਵਰਦਾਰਥੀਆਂ ਵੱਲੋਂ ਸ੍ਰੀ ਅਕਾਲ ਤਖਤ ਸਾਹਿਬ ਮੰਗ ਪੱਤਰ ਦਿੱਤਾ ਗਿਆ ਕਿ ਜੋ ਪਿਛਲੇ ਦਿਨੀ ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਬੰਦੀ ਛੋੜ ਦਾਤੇ ਦੇ ਸਬੰਧ ਵਿੱਚ ਬਹੁਤ ਸੰਗਤਾਂ ਨੇ ਸ਼ਰਧਾ ਦੇ ਨਾਲ ਮਨਾਇਆ ਸੀ ਤੇ ਉੱਥੋਂ ਦੇ ਹੈੱਡ ਗ੍ਰੰਥੀ ਭਾਈ ਕਸ਼ਮੀਰ ਸਿੰਘ ਜੀ, ਛੋਟਾ ਭਰਾਤਾ, ਜੋ ਇੰਡੀਆ ਆਇਆ ਹੋਇਆ ਸੀ, ਇੱਥੇ ਆਣ ਕੇ ਉਹਨਾਂ ਨੇ ਆਨੰਦ ਹਜ਼ੂਰ ਸਾਹਿਬ ਦੇ ਦਰਸ਼ਨ ਦਿਦਾਰੇ ਕਰਨ ਵਾਸਤੇ, ਪਰ ਪਿੱਛੇ ਸ਼ਰਾਰਤੀ ਅਨਸਰਾਂ ਨੇ ਕੀ ਕੀਤਾ, ਉਧਰੋਂ ਬੰਦੀ ਛੋੜ ਦਾਤੇ ਦਾ ਦਿਹਾੜਾ ਸੀ ਤੇ ਗੁਰੂ ਦੇ ਨਿਸ਼ਾਨ ਉਤਾਰ ਦਿੱਤੇ ਗਏ। ਪਤਾ ਨਹੀਂ ਕਿੱਥੇ ਸੁੱਟੇ ਨੇ ਕਿ ਉਹਨਾਂ ਦਾ ਸੰਸਕਾਰ ਕਰ ਦਿੱਤਾ ਉਹਨਾਂ ਦੋਸ਼ੀਆਂ ਨੇ। ਜਦੋਂ ਭਾਈ ਕਸ਼ਮੀਰ ਸਿੰਘ ਜੀ ਨੇ ਉੱਥੇ ਜਾ ਕੇ ਵੇਖਿਆ, ਉੱਥੋਂ ਦੇ ਜਿਹੜੇ ਪ੍ਰਧਾਨ ਹਨ ਭਾਈ ਜਸ ਜਸਬੀਰ ਸਿੰਘ, ਜਸਵਿੰਦਰ ਸਿੰਘ ਜੱਸੀ, ਉਹਨਾਂ ਨੇ ਜਾ ਕੇ ਜਦੋਂ ਮੌਕਾ ਵੇਖਿਆ ਤੇ ਸੱਚੀ ਗੱਲ ਸੀ ਕਿ ਗੁਰੂ ਦੇ ਨਿਸ਼ਾਨ ਉੱਥੇ ਨਹੀਂ ਸਨ। ਉਹ ਵੀ ਬੇਅਦਬੀ ਹੈ। ਦੂਸਰਾ, ਜਦੋਂ ਪਾਵਨ ਹੁਕਮਨਾਮੇ ਦੀ ਕਥਾ ਕਰ ਰਹੇ ਸਨ, ਸਤਿਗੁਰਾਂ ਦੀ ਸੇਵਾ ਕਰ ਰਹੇ ਸਨ ਭਾਈ ਕਸ਼ਮੀਰ ਸਿੰਘ ਜੀ, ਉਹਨਾਂ ਸ਼ਰਾਰਤੀ ਅਨਸਰਾਂ ਨੇ ਨਗਿੰਦਰ ਤੇ ਅਤੇ ਹੋਰ ਵੀ ਜਿਹੜੇ ਉਹਦੇ ਨਾਲ ਦੇ ਸਾਥੀ ਸਨ, ਉਹਨਾਂ ਨੇ ਜਾ ਕੇ ਉੱਥੇ ਬਹੁਤ ਹੁੱਲੜਬਾਜ਼ੀ ਕੀਤੀ ਤੇ ਅਤੇ ਗਾਲੀ ਗਲੋਚ ਵੀ ਕੀਤਾ। ਸਤਿਗੁਰ ਦੀ ਤਾਬਿਆ 'ਚ ਭਾਈ ਕਸ਼ਮੀਰ ਸਿੰਘ ਜੀ ਬੈਠੇ ਸਨ। ਅਸੀਂ ਸ੍ਰੀ ਅਕਾਲ ਤਖਤ ਸਾਹਿਬ ਉਹ ਅੱਜ ਮੰਗ ਪੱਤਰ ਦਿੱਤਾ ਹੈ ਕਿ ਇਹਨਾਂ ਦੋਸ਼ੀਆਂ ਦੀ ਜਿਹੜੀ ਪਹਿਲੀ ਵੀ ਕਾਰਵਾਈ ਚੱਲ ਰਹੀ ਹੈ, ਇਹਨਾਂ ਨੇ ਹੁਣ ਵੀ ਜਿਹੜੀ ਇਹ ਉੱਥੇ ਘਟਨਾ ਕੀਤੀ ਹੈ, ਉਹ ਕਿ ਬਰਦਾਸ਼ਤ ਕਰਨ ਤੋਂ ਬਾਹਰੀ ਨੇ। ਭਾਵ ਕਿ ਜੇਕਰ ਇੱਦਾਂ ਦੇ ਦੋਸ਼ੀਆਂ ਨੂੰ ਨੱਥ ਨਾ ਪਾਈ, ਆਉਣ ਵਾਲੇ ਸਮੇਂ ਦੇ ਵਿੱਚ ਇਹ ਹੋਰ ਵੀ ਸਤਿਗੁਰਾਂ ਦੀ ਬੇਅਦਬੀ ਕਰ ਸਕਦੇ ਹਨ। ਅਸੀਂ ਮੰਗ ਕਰਦੇ ਹਾਂ ਸ੍ਰੀ ਅਕਾਲ ਤਖਤ ਸਾਹਿਬ ਜਥੇਦਾਰ ਸਾਹਿਬ ਹੋਣਾ ਕੋਲੋਂ ਕਿ ਇਹਨਾਂ ਨੂੰ ਤੁਰੰਤ ਜਿਹੜੀ ਪੰਜ ਸੱਤ ਮੈਂਬਰੀ ਕਮੇਟੀ ਸ੍ਰੀ ਅਕਾਲ ਤਖਤ ਸਾਹਿਬ ਤੋਂ ਅਮਰੀਕਾ ਵਿੱਚ ਬਣੀ ਹੈ, ਉਹਨਾਂ ਦੀ ਡਿਊਟੀ ਲਾ ਕੇ ਪੜਤਾਲ ਕਰਕੇ ਤੇ ਇਹਨਾਂ ਦੋਸ਼ੀਆਂ ਦੀ ਜਿਹੜੀ ਬਣਦੀ ਸਜ਼ਾ ਉਹ ਜ਼ਰੂਰ ਸ੍ਰੀ ਅਕਾਲ ਤਖਤ ਸਾਹਿਬ ਸੱਦ ਕੇ ਤਲਬ ਕੀਤਾ ਜਾਵੇ। ਤੇ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਵੀ ਇੱਦਾਂ ਦੇ ਪ੍ਰਬੰਧਕ ਜਿਹੜੇ ਲੋਕ ਨੇ, ਕਿਉਂਕਿ ਇਹ ਪਹਿਲਾਂ ਉੱਥੇ ਬੜੀਆਂ ਮਨਮਾਨੀਆਂ ਕਰਦੇ ਆ ਰਹੇ ਨੇ, ਸ਼ਰਾਬੀ ਨੇ, ਕੋਈ ਵੀ ਇਹਨਾਂ ਦੇ ਵਿੱਚ ਅੰਮ੍ਰਿਤਧਾਰੀ ਨਹੀਂ, ਪਰ ਫਿਰ ਵੀ ਜੇਕਰ ਉੱਥੇ ਗੁਰੂ ਦੇ ਸਿੱਖ ਭਾਈ ਕਸ਼ਮੀਰ ਸਿੰਘ ਜਿਹੜੇ ਗ੍ਰੰਥੀ ਸਿੰਘ ਦੀ ਡਿਊਟੀ ਕਰ ਰਹੇ ਨੇ, ਉਹ ਨਿਸ਼ਕਾਮ ਸੇਵਾ ਹੈੱਡ ਗ੍ਰੰਥੀ ਦੀ ਕਰਦੇ ਆ ਰਹੇ ਨੇ। ਜੇਕਰ ਇਹਨਾਂ ਲੋਕਾਂ ਕੋਲ ਫਿਰ ਵੀ ਬਰਦਾਸ਼ਤ ਨਹੀਂ ਹੁੰਦਾ ਤੇ ਅਸੀਂ ਵੀ ਨਹੀਂ ਇਹ ਚੀਜ਼ਾਂ ਬਰਦਾਸ਼ਤ ਕਰਾਂਗੇ। ਜੇਕਰ ਸਾਨੂੰ ਇਹ ਪੰਜਾਬ ਦੇ ਵਿੱਚ ਕਿਤੇ ਵੱਜ ਗਏ ਤੇ ਅਸੀਂ ਇਹਨਾਂ ਨੂੰ ਜੋ ਨਿਹੰਗ ਸਿੰਘ ਨਿਹੰਗ ਸਿੰਘ ਬਾਟੇ ਨੂੰ ਜਿਵੇਂ ਮਾਂਜਦੇ ਨੇ, ਇੱਦਾਂ ਇਹਨਾਂ ਨੂੰ ਜ਼ਰੂਰ ਮਾਂਜਾਂਗੇ, ਕਿਉਂਕਿ ਇਹਨਾਂ ਨੇ ਗੁਰੂ ਘਰ ਦੇ ਗ੍ਰੰਥੀ ਨੂੰ ਬਹੁਤ ਜਲੀਲ ਕੀਤਾ ਹੈ, ਗਾਲੀ ਗਲੋਚ ਵੀ ਕੀਤਾ ਹੈ ਤੇ ਗੁਰੂ ਦੀ ਤਾਬਿਆ 'ਚ ਬੈਠੇ ਨੂੰ ਜਿਹੜਾ ਇਹਨਾਂ ਨੇ ਉੱਥੇ ਇਹ ਘਟਨਾ ਕੀਤੀ ਹੈ, ਉਹ ਅਸੀਂ ਬਰਦਾਸ਼ਤ ਨਹੀਂ ਕਰਾਂਗੇ। ਅਸੀਂ ਪ੍ਰਸ਼ਾਸਨ ਨੂੰ ਵੀ ਜੋ ਅੱਜ ਐਸਐਸਪੀ ਨੂੰ ਮੰਗ ਪੱਤਰ ਦੇਣ ਜਾ ਰਹੇ ਹਾਂ ਕਿ ਇਹ ਦੋਸ਼ੀ ਜਿਹੜੇ ਨੇ ਪੰਜਾਬ ਦੇ ਰਹਿਣ ਵਾਲੇ ਨੇ ਤੇ ਅਮਰੀਕਾ ਦੇ ਵਿੱਚ ਆ ਕੇ ਵੀ ਜੇ ਇਹ ਖੱਲੜਬਾਜੀ ਹੁੱਲੜਬਾਜੀ ਗੁਰੂ ਘਰ ਵਿੱਚ ਕਰਦੇ ਹਨ, ਇਹਨਾਂ ਦੇ ਉੱਤੇ ਐਫ ਆਈ ਆਰ ਦਰਜ ਵੀ ਜਿਹੜੀ ਉਹ ਕਰਾਵਾਂਗੇ। ਅਸੀਂ ਸ੍ਰੀ ਅਕਾਲ ਤਖਤ ਸਾਹਿਬ ਤੋਂ ਆਸ ਰੱਖਦੇ ਹਾਂ ਕਿ ਜਲਦ ਹੀ ਇਹਨਾਂ ਦੋਸ਼ੀਆਂ ਨੂੰ ਜਿਹੜਾ ਉਹ ਸ੍ਰੀ ਅਕਾਲ ਤਖਤ ਸਾਹਿਬ ਤਲਬ ਕੀਤਾ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।